ਇੱਥੇ ਇੱਕ ਬਹੁਤ ਵੱਡਾ ਇਤਿਹਾਸ ਦਾ ਤੱਥ ਆ ਜਿਹਨੂੰ ਬਹੁਤਿਆਂ ਵਿਚਾਰਿਆ ਨਹੀਂ, ਬਹੁਤ ਅਹਿਮ ਗੱਲ ਆ। ਉਹ ਇਹ ਆ ਵੀ ਜਦੋਂ ਮਹਾਰਾਜ ਸਰਸਾ ਤੇ ਆਏ, ਸਤਿਗੁਰਾਂ ਨਾਲ ਜਿੱਥੇ ਉਹਨਾਂ ਦੇ ਪੰਜ ਪਿਆਰੇ, ਪੰਜ ਵੀਰ, ਮਹਾਰਾਜ ਜੀ ਦੇ ਹਜ਼ੂਰੀ ਸਿੰਘ, ਗੜਵਈ ਸਿੰਘ, ਲਾਂਗਰੀ ਸਿੰਘ, ਦਰਬਾਰੀ ਸਿੰਘ, ਪਹਿਰੇਦਾਰ ਸਿੰਘ, ਮਹਾਰਾਜ ਦੀ ਫੌਜ ਸੀ। ਜਿੱਥੇ ਜਿੱਥੇ ਮਹਾਰਾਜ ਦੇ ਜੰਗ ਜੋ ਯੋਧੇ ਨਾਲ ਸੀ। ਸਰਸਾ ਦੇ ਜੰਗ ਵੱਖਰੀ ਚੱਲਣ ਡਈ ਸੀ, ਝੱਖੀਆਂ ਦੀ ਜੂਹ 'ਚ ਜੰਗ ਵੱਖਰੀ ਚੱਲਣ ਡਈ ਸੀ, ਸਰਸਾ ਦੇ ਪਾਰ ਮਲਕਪੁਰ ਰੰਗਣਾ ਵਿੱਚ ਜੰਗ ਵੱਖਰੀ ਚੱਲਣ ਡਈ ਸੀ। ਤਿੰਨ ਜੰਗਾਂ ਸਰਸਾ ਦੇ ਦੁਆਲੇ ਹੋਣ ਡਈਆਂ ਸੀ। ਸਰਸਾ ਤੇ ਤੇ ਮਹਾਰਾਜ ਨੇ ਆਸਾ ਦੀ ਵਾਰ ਪੜ੍ਹੀ। ਸ਼ਾਹੀ ਟਿੱਬੀ ਤੇ ਭਾਈ ਉਦੇ ਸਿੰਘ, ਇਹ ਪੁੱਤਰ ਨੇ ਭਾਈ ਮਨੀ ਸਿੰਘ ਸਾਹਿਬ ਦੇ। ਭਾਈ ਮਨੀ ਸਿੰਘ ਸਾਹਿਬ ਜੀ ਦੇ ਖਾਲਸਾ ਜੀ ਦਸ ਸਪੁੱਤਰ ਹੋਏ ਆ, ਉਹਨਾਂ ਚੋਂ ਸੱਤ ਸ਼ਹੀਦ। ਉਹਨਾਂ ਨੇ ਸਾਢੇ ਚਾਰ ਘੰਟੇ ਜੰਗ ਸ਼ਾਹੀ ਟਿੱਬੀ ਤੇ ਲੜਿਆ ਸੀ। ਹੁਣ ਅਹਿਮ ਵਚਨ ਇਹ ਆ ਭਈ ਸਤਿਗੁਰੂ ਜੀ ਦੇ ਨਾਲ ਮਹਾਰਾਜ ਦੇ ਭਤੀਜੇ ਸਨ, ਜਿਨ੍ਹਾਂ ਦਾ ਨਾਮ ਆ ਰਾਏ ਗੁਲਾਬ ਸਿੰਘ ਤੇ ਰਾਏ ਸ਼ਾਮ ਸਿੰਘ। ਇਹ ਸਪੁੱਤਰ ਨੇ ਬਾਬੇ ਸੂਰਜਮੱਲ ਦੇ, ਤੇ ਬਾਬਾ ਸੂਰਜਮੱਲ ਸਪੁੱਤਰ ਨੇ ਗੁਰੂ ਹਰਗੋਬਿੰਦ ਸਾਹਿਬ ਦੇ। ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਪੁੱਤਰ ਬਾਬਾ ਸੂਰਜਮੱਲ ਗੁਰੂ ਤੇਗ ਬਹਾਦਰ ਸਾਹਿਬ ਭਰਾ ਹੋਏ। ਸਤਿਗੁਰੂ ਸਾਹਿਬ ਜੀ ਦੇ ਗਾਂਹ ਜਿਹੜੇ ਗੁਰੂ ਪਰਿਵਾਰ ਬਾਬੇ ਸੂਰਜਮੱਲ ਦੇ ਪੁੱਤਰ ਜਿਹੜੇ ਸੀ ਕਲਗੀਧਰ ਸਾਹਿਬ ਜੀ ਦੇ ਭਤੀਜੇ ਲੱਗਦੇ ਸੀ, ਉਹ ਸੀ ਬਾਬਾ ਗੁਲਾਬ ਸਿੰਘ ਤੇ ਬਾਬਾ ਸ਼ਾਮ ਸਿੰਘ। ਸਤਿਗੁਰੂ ਜੀ ਨੇ ਉਹਨਾਂ ਨੂੰ ਕਾਗਜ਼ ਤੇ ਇੱਕ ਚਿੱਠੀ ਲਿਖ ਕੇ ਦਿੱਤੀ ਸੀ, ਆਖਿਆ ਸੀ ਵੀ ਨਾਮ ਦੇ ਰਾਜੇ ਮੇਦਨੀ ਪ੍ਰਕਾਸ਼ ਕੋਲ ਚਲੇ ਜਾਓ, ਉਹਨੂੰ ਜਾ ਕੇ ਸਾਡੀ ਇਹ ਚਿੱਠੀ ਦੇ ਦਿਓ, ਉਹ ਤੁਹਾਨੂੰ ਰੱਖਣਗੇ। ਤੇ ਮਹਾਰਾਜ ਨੇ ਲਿਖਿਆ ਸੀ ਵੀ ਇਹ ਬਾਬੇ ਸੂਰਜਮੱਲ ਦੇ ਪੁੱਤਰ ਆ, ਗੁਰੂ ਹਰਗੋਬਿੰਦ ਸਾਹਿਬ ਦੇ ਪੁੱਤਰ ਆ, ਇਹਨਾਂ ਨੂੰ ਤੁਸੀਂ ਕੁਝ ਪਿੰਡਾਂ ਦੀਆਂ ਜਗੀਰਾਂ ਲਿਖ ਦਿਓ ਤੇ ਇਹਨਾਂ ਦਾ ਕਾਰਜ ਚੱਲਦਾ ਰਹੂਗਾ। ਮਹਾਰਾਜ ਨੇ ਸਰਸਾ ਤੋਂ ਆਪਣੇ ਭਤੀਜਿਆਂ ਨੂੰ ਤੋਰਤਾ। ਜੰਗ ਸਰਸਾ ਤੇ ਸ਼ੁਰੂ ਕਰਨ ਤੋਂ ਪਹਿਲਾਂ ਆਪਣੇ ਭਤੀਜੇ ਤੋਰਤੇ। ਮਹਾਰਾਜ ਚਾਹੁੰਦੇ ਤੇ ਸਾਹਿਬਜ਼ਾਦੇ ਵੀ ਤੋਰ ਸਕਦੇ ਸੀ। ਇਹ ਬਹੁਤ ਵੱਡੀ ਗੱਲ ਆ। ਜੇ ਮਹਾਰਾਜ ਉਹਨਾਂ ਨੂੰ ਤੋਰ ਸਕਦੇ ਸੀ ਵੀ ਤੁਸੀਂ ਚਲੇ ਜਾਓ, ਜੰਗ ਹੋਊਗਾ, ਬਚਣਾ ਨਹੀਂ ਕਿਸੇ ਨੇ। ਜੇ ਮਹਾਰਾਜ ਉਹਨਾਂ ਨੂੰ ਘਲਾ ਸਕਦੇ ਸੀ, ਆਪਣੇ ਪੁੱਤਰਾਂ ਨੂੰ ਵੀ ਘਲਾ ਸਕਦੇ ਸੀ, ਪਰ ਮਹਾਰਾਜ ਨੇ ਉਹਨਾਂ ਨੂੰ ਨਹੀਂ ਭੇਜਿਆ, ਉਹਨਾਂ ਨੂੰ ਨਹੀਂ ਤੋਰਿਆ, ਉਹਨਾਂ ਨੂੰ ਕੋਲ ਰੱਖਿਆ। ਪਰ ਜਿਨ੍ਹਾਂ ਨੂੰ ਜੰਗ ਵਿੱਚ ਜਿਹੜੇ ਗੁਰੂ ਵੱਡੇ ਸਤਿਗੁਰਾਂ ਦੇ ਪਰਿਵਾਰ ਸੀ, ਤੋਰਤਾ ਮਹਾਰਾਜ ਨੇ। ਫਿਰ ਸਤਿਗੁਰੂ ਨੇ ਸਰਸਾ ਨੂੰ ਪਾਰ ਕੀਤਾ ਪੈਂਤੀ ਸਿੰਘਾਂ ਨਾਲ। ਸਿੰਘ ਚਮਕੌਰ ਤੱਕ ਆਉਂਦਿਆਂ ਨੂੰ ਚਾਲੀ ਹੋ ਜਾਣਗੇ, ਪਰ ਪਾਰ ਪੈਂਤੀ ਕਰਨ ਡਏ ਆ। ਇਹ ਇਤਿਹਾਸ ਕਵੀ ਰਾਜ ਕਵੀ ਸੰਤੋਖ ਸਿੰਘ ਸਾਹਿਬ ਨੇ ਲਿਖਿਆ ਵਾ ਗੁਰਪ੍ਰਤਾਪ ਸੂਰਜ ਗ੍ਰੰਥ ਵਿੱਚ।